ਮਾਛੀਵਾੜਾ ਸਾਹਿਬ ਦੇ ਆਂਗਣਵਾੜੀ ਸੈਂਟਰ ਨੰਬਰ 122 ਦੇ ਵਿੱਚ ਜ਼ਿਲ੍ਹਾ ਪ੍ਰੋਗਰਾਮ ਅਫਸਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਤੇ ਬਾਲ ਵਿਕਾਸ ਪ੍ਰੋਜੈਕਟ ਅਫਸਰ ਸ਼੍ਰੀਮਤੀ ਮੰਜੂ ਭੰਡਾਰੀ ਦੀ ਹਾਜ਼ਰੀ ਦੇ ਵਿੱਚ ਅਤੇ ਕੁਲਵੰਤ ਕੌਰ ਆਂਗਣਵਾੜੀ ਵਰਕਰ ਦੀ ਅਗਵਾਈ ਹੇਠ ਪਿਛਲੇ ਮਹੀਨੇ ਤੋਂ ਪੋਸ਼ਣ ਮਾਹ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦੀ ਅੱਜ ਸਮਾਪਤੀ ਸੀ। ਇਸ ਪ੍ਰੋਗਰਾਮ ਦੇ ਵਿੱਚ ਗਰਭਵਤੀ ਔਰਤਾਂ, ਦੁੱਧ ਪਿਲਾਊ ਮਾਵਾਂ, ਬੱਚਿਆਂ, ਨੌਜਵਾਨਾਂ ਨੇ ਭਾਗ ਲਿਆ। ਇਸ ਸਮਾਗਮ ਦੇ ਵਿੱਚ CDPO Manju Bhandari ਨੇ ਮਹਿਕਮੇ ਦੀਆਂ ਸਕੀਮਾਂ ਦੇ ਬਾਰੇ ਜਾਣਕਾਰੀ ਦਿੱਤੀ। ਉੱਥੇ ਹੀ ਆਂਗਣਵਾੜੀ ਵਰਕਰ ਕੁਲਵੰਤ ਕੌਰ ਨੇ ਪੌਸ਼ਟਿਕ ਭੋਜਨ ਅਤੇ ਪ੍ਰਧਾਨ ਮੰਤਰੀ ਵੰਦਨਾ ਯੋਜਨਾ ਦੀ ਵੀ ਜਾਣਕਾਰੀ ਦਿੱਤੀ। ਔਰਤਾਂ ਨੂੰ ਓਪਰੀ ਖੁਰਾਕ, ਗੋਦ ਭਰਾਈ, ਬੱਚਿਆਂ ਦੀ ਹਾਈਟ ਅਤੇ ਭਾਰ ਬਾਰੇ ਜਾਗਰੂਕ ਕੀਤਾ। ਆਂਗਣਵਾੜੀ ਸੈਂਟਰ ਦੇ ਵਿੱਚ ਹਰੀਆਂ ਸਬਜ਼ੀਆਂ ਦੀ ਸਟਾਲ ਲਗਾਈ ਗਈ, ਮੋਟੇ ਅਨਾਜ ਦੀ ਰੰਗੋਲੀ ਬਣਾਈ ਗਈ ਅਤੇ ਆਂਗਣਵਾੜੀ ਸੈਂਟਰ ਦੇ ਵਿੱਚ ਪੋਸ਼ਣ ਮਾਹ ਦੇ ਪੋਸਟਰ ਲਗਾ ਕੇ ਆਂਗਣਵਾੜੀ ਸੈਂਟਰ ਨੂੰ ਸਜਾਇਆ ਗਿਆ। ਹੱਥੀਂ ਬਣਾਏ ਗਏ ਖਿਡੌਣੇ ਦੀ ਪ੍ਰਦਰਸ਼ਨੀ ਲਗਾਈ ਗਈ। ਉੱਥੇ ਹੀ ਜਾਗਰੂਕ ਕੀਤਾ ਗਿਆ ਕਿ ਜੇਕਰ ਸਾਡੀ ਸਿਹਤ ਨੂੰ ਤੰਦਰੁਸਤ ਰੱਖਣਾ ਹੈ ਤਾਂ ਸਾਨੂੰ ਪੋਸ਼ਣ ਆਹਾਰ ਖਾਣਾ ਚਾਹੀਦਾ ਹੈ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਮੈਂ ਕੁਲਵੰਤ ਕੌਰ ਨੀਲੋ, ਆਂਗਣਵਾੜੀ ਵਰਕਰ, ਮਾਛੀਵਾੜਾ ਸਾਹਿਬ।
ਮੈਡਮ, ਜਿਹੜਾ ਪੋਸ਼ਣ ਮਾਹ ਸਮਾਪਤੀ ਸਮਾਰੋਹ ਦਿਵਸ ਕਰਾਇਆ ਜਾ ਰਿਹਾ, ਕਿੱਥੇ ਕਰਾਇਆ ਜਾ ਰਿਹਾ ਤੇ ਕਿਉਂ ਕਰਾਇਆ ਜਾ ਰਿਹਾ?
ਇਹ ਜਿਹੜਾ ਸਾਡਾ ਪੋਸ਼ਣ ਮਾਹ ਦਿਵਸ ਆ, ਪੂਰਾ ਇਹਨੂੰ ਇੱਕ ਮਹੀਨਾ ਹੋ ਗਿਆ ਚੱਲਦੇ ਨੂੰ। ਇਹ ਆਂਗਣਵਾੜੀ ਸੈਂਟਰ ਨੰਬਰ 122 ਮਾਛੀਵਾੜਾ ਸਾਹਿਬ ਦੇ ਵਿੱਚ ਇਹਦੀ ਜਿਹੜੀ ਸਮਾਪਤੀ ਸਮਾਰੋਹ ਕਰਵਾਇਆ ਜਾ ਰਿਹਾ। ਇਹ 16, 17 ਸਤੰਬਰ ਤੋਂ ਸ਼ੁਰੂ ਹੋਇਆ ਸੀ। ਪੂਰਾ ਇੱਕ ਮਹੀਨਾ ਸਾਡੀਆਂ ਐਕਟੀਵਿਟੀਆਂ ਚੱਲਦੀਆਂ ਰਹੀਆਂ ਨੇ, ਅਲੱਗ-ਅਲੱਗ ਵਿਸ਼ਿਆਂ ਤੇ, ਜਿਵੇਂ ਪੋਸ਼ਣ ਆਹਾਰ ਬਾਰੇ ਦੱਸਣਾ, ਪੌਸ਼ਟਿਕ ਆਹਾਰ ਬਾਰੇ ਦੱਸਣਾ, ਘਰੇਲੂ ਬਗੀਚਿਆਂ ਬਾਰੇ ਦੱਸਣਾ, ਹੱਥੀਂ ਬਣੇ ਖਿਡੌਣਿਆਂ ਬਾਰੇ ਦੱਸਣਾ, ਬੱਚਿਆਂ ਦੇ ਮਹਿੰਦੀ ਮੁਕਾਬਲੇ, ਕਿਸ਼ੋਰੀਆਂ ਲਈ, ਗਰਭਵਤੀ ਔਰਤਾਂ, ਦੁੱਧ ਪਿਲਾਊ ਮਾਵਾਂ, ਓਪਰੀ ਖੁਰਾਕ, ਇਹ ਅਲੱਗ-ਅਲੱਗ ਸਾਡੇ ਹਰੇਕ ਦੇ ਸਾਡੇ ਵਿਸ਼ੇ ਹੁੰਦੇ ਸੀ। ਜਿਹੜਾ ਅੱਜ ਇਹਦਾ ਪੋਸ਼ਣ ਮਾਹ ਦਿਵਸ ਦਾ ਇਹ ਅੱਜ ਸਮਾਪਤੀ ਜਿਹੜਾ ਸਮਾਰੋਹ ਅਸੀਂ ਹੋ ਰਿਹਾ।
ਕਿੰਨੇ ਦਿਨਾਂ ਤੋਂ ਇਹ ਪੋਸ਼ਣ ਮਾਹ ਦਿਵਸ ਲੱਗਾ ਸੀ ਤੇ ਕਦੋਂ ਅੱਜ ਕਿ ਸਮਾਪਤੀ ਹੋ ਰਹੀ ਹੈ? ਅੱਜ ਕਿ ਮਾਪਿਆਂ ਨੂੰ ਬੁਲਾਇਆ ਗਿਆ ਜੀ?
ਹਾਂਜੀ, ਇਹ ਸਾਡਾ 17 ਸਤੰਬਰ ਤੋਂ ਚੱਲਿਆ ਸੀ, ਅੱਜ 16 ਅਕਤੂਬਰ ਹੋ ਗਿਆ ਜੀ। ਪੂਰਾ ਇੱਕ ਮਹੀਨਾ ਚੱਲਿਆ ਜੀ, ਕੋਈ ਵੀ ਛੁੱਟੀ ਨਹੀਂ ਸੀ ਹੁੰਦੀ। ਜਿਵੇਂ ਘਰਾਂ ਦੇ ਵਿੱਚ ਜਾ ਕੇ ਅਸੀਂ ਹੋਮ ਵਿਜ਼ਿਟ ਤੇ ਸਾਡੇ ਘਰ ਡੋਰ ਟੂ ਡੋਰ ਵੀ ਅਸੀਂ ਇਹਨੂੰ ਜਿਹੜਾ ਲੋਕਾਂ ਨੂੰ ਇਹਨੂੰ ਪੋਸ਼ਣ ਮਾਹ ਬਾਰੇ ਘਰਾਂ ਨੂੰ ਅਸੀਂ ਲੋਕਾਂ ਨੂੰ ਜਾਗਰੂਕ ਵੀ ਕਰਦੇ ਰਹੇ ਹਾਂ। ਤੇ ਅੱਜ ਸੈਂਟਰ ਦੇ ਵਿੱਚ ਜਿਹੜਾ ਇਹਦਾ ਅੱਜ ਸਮਾਪਤੀ ਸਮਾਰੋਹ ਆ, ਪੂਰਾ ਇੱਕ ਮਹੀਨਾ ਚੱਲਿਆ।
ਜਿਸ ਤਰ੍ਹਾਂ ਤੁਸੀਂ ਇੱਥੇ ਸਬਜ਼ੀਆਂ ਰੱਖੀਆਂ, ਦਾਲਾਂ ਰੱਖੀਆਂ, ਇਹਦਾ ਕੀ, ਕਿਸ ਲਈ ਰੱਖੀਆਂ ਗਈਆਂ, ਕਿ ਕਿਹੜੇ ਪੌਸ਼ਟਿਕ ਤੱਤਾਂ ਕਰਕੇ ਰੱਖੀਆਂ?
ਇਹ ਸਬਜ਼ੀਆਂ ਜਿਵੇਂ ਅਸੀਂ ਮੋਟੇ ਅਨਾਜ ਨੇ, ਤੁਹਾਡੇ ਪਿੱਛੇ ਅਸੀਂ ਜਿਵੇਂ ਰੰਗੋਲੀ ਬਣਾਈ ਆ, ਜਿਹੜੇ ਮੋਟੇ ਅਨਾਜ ਨੇ ਲੋਕੀ ਇਹਨਾਂ ਨੂੰ ਖਾਣਾ ਹੁਣ ਪਸੰਦ ਨਹੀਂ ਕਰਦੇ। ਜਿਵੇਂ ਅੱਗੇ ਬਾਜਰੇ ਦੀ ਰੋਟੀ ਬਣਦੀ ਸੀ ਹਨਾ, ਤੇ ਇਹ ਚੀਜ਼ਾਂ ਖਾਧੀਆਂ ਜਾਂਦੀਆਂ ਸੀ। ਹੁਣ ਜਿਵੇਂ ਮੋਟੇ ਅਨਾਜ ਦੀ ਜਿਹੜੀ ਵਰਤੋਂ ਲੋਕ ਘੱਟ ਕਰ ਰਹੇ ਨੇ, ਬਾਹਰ ਦੇ ਖਾਣਿਆਂ ਨੂੰ ਲੋਕ ਜ਼ਿਆਦਾ ਪਹਿਲ ਦੇ ਰਹੇ ਨੇ। ਇਹਦੇ ਕਰਕੇ ਜਿਹੜਾ ਅਸੀਂ ਘਰ ਦਾ ਖਾਣਾ, ਘਰ ਦੇ ਵਿੱਚ ਬਣਿਆ ਖਾਣਾ ਖਾਓ, ਜਿਹੜੇ ਬਾਹਰਲੇ ਖਾਣੇ ਬਿਲਕੁਲ ਵੀ ਖਤਰਨਾਕ ਨੇ। ਅਸੀਂ ਬੱਚਿਆਂ ਦੀਆਂ ਮਾਵਾਂ ਨੂੰ ਵੀ ਕਹਿੰਦੇ ਆ ਵੀ ਆਪਣੇ ਜਿਹੜੇ ਬੱਚਿਆਂ ਨੂੰ ਟਿਫਨ ਦੇ ਵਿੱਚ ਰੋਟੀ ਪਾ ਕੇ ਭੇਜਿਆ ਕਰੋ, ਨਾ ਕਿ ਤੁਸੀਂ ਆਂਗਣਵਾੜੀ ਸੈਂਟਰ ਦੇ ਵਿੱਚ ਛੱਡਣ ਆਏ, ਦੁਕਾਨ ਤੋਂ ਤੁਸੀਂ 20 ਰੁਪਏ ਦਾ ਪੈਕਟ ਲੈ ਕੇ ਬੱਚੇ ਨੂੰ ਦੇ ਦਿੰਦੇ ਆ। ਉਹ ਬੱਚਿਆਂ ਲਈ ਬਹੁਤ ਹੀ ਖਤਰਨਾਕ ਆ, ਉਹ ਬੱਚਿਆਂ ਲਈ ਹਾਨੀਕਾਰਕ ਆ।
ਉਹਦੇ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਨੇ। ਤੇ ਇਸ ਕਰਕੇ ਜਿਹੜਾ ਅਸੀਂ ਅੱਜ ਦਾ ਅਸੀਂ ਲਾਇਆ ਵੀ ਇਹ ਹਰੀਆਂ ਸਬਜ਼ੀਆਂ ਖਾਓ, ਪੌਸ਼ਟਿਕ ਆਹਾਰ ਖਾਓ, ਮੋਟੇ ਅਨਾਜ ਖਾਓ। ਇਹਦੇ ਜਿਵੇਂ ਆ ਕੜੀ ਪੱਤਾ, ਮੁਰਮਰੇ ਹੋ ਗਏ, ਜੋ ਵੀ ਅਸੀਂ ਆਂਗਣਵਾੜੀ ਸੈਂਟਰ ਤੋਂ ਇਹ ਆਪਣਾ ਰਾਸ਼ਨ ਵਗੈਰਾ ਦਿੰਦੇ ਆ, ਅਸੀਂ ਇਹ ਸਾਰੇ ਰਾਸ਼ਨ ਦੀ ਨੁਮਾਇਸ਼ ਵੀ ਲਾਈ।
ਜਿਸ ਤਰ੍ਹਾਂ ਮੈਂ ਦੇਖਿਆ ਇਹ ਇੱਥੇ ਹੱਥ ਦੇ ਬਣਾਏ ਖਿਡੌਣੇ ਰੱਖੇ ਗਏ ਨੇ, ਵੀ ਕਿਸ ਤਰ੍ਹਾਂ ਇਹ ਬਣਾਏ ਗਏ, ਬੱਚਿਆਂ ਵੱਲੋਂ ਬਣਾਏ ਗਏ ਕਿ ਤੁਹਾਡੇ ਵੱਲੋਂ ਬਣਾ ਕੇ ਰੱਖੇ ਗਏ ਸਨ?
ਇਹ ਜਿਹੜੇ ਅਸੀਂ ਆਂਗਣਵਾੜੀ ਸੈਂਟਰ ਦੇ ਵਿੱਚ ਹੱਥੀਂ ਬਣੇ ਖਿਡੌਣੇ ਬਣਾਏ ਨੇ, ਸਾਡੀ ਇਹਨਾਂ ਦੀ ਜਦ ਅਸੀਂ ਆਂਗਣਵਾੜੀ ਦੇ ਵਿੱਚ ਨਵੇਂ ਨਵੇਂ ਆਏ ਸੀ, ਸਾਡੀ ਟ੍ਰੇਨਿੰਗ ਹੋਈ ਸੀ ਵੀ ਜਿਵੇਂ ਅਸੀਂ ਘਰੇਲੂ ਜਿਹੜੀ ਆ ਵੇਸਟ ਮਟੀਰੀਅਲ ਹੁੰਦਾ ਸਾਡੇ ਘਰ ਦਾ, ਵੀ ਅਸੀਂ ਚੀਜ਼ਾਂ ਨੂੰ ਯੂਜ਼ ਨਹੀਂ ਕਰਦੇ, ਉਹਦੇ ਤੋਂ ਬਹੁਤ ਕੁਝ ਬਣ ਸਕਦਾ। ਜਿਵੇਂ ਅਸੀਂ ਬੱਚਿਆਂ ਦੇ ਖਿਡੌਣੇ ਹੋ ਗਏ, ਅਸੀਂ ਤੁਹਾਨੂੰ ਦਿਖਾ ਸਕਦੇ ਹਾਂ, ਜਿਵੇਂ ਬੱਚਿਆਂ ਟੈਡੀ ਹੋ ਗਏ, ਬਾਲ ਹੋ ਗਈ ਤੇ ਇੱਕ ਤੱਕੜੀ ਬਣੀ, ਜਿਵੇਂ ਕਿ ਪਾਲਸ਼ ਦੀਆਂ ਡੱਬੀਆਂ ਹੁੰਦੀਆਂ, ਉਸ ਤੋਂ ਤੱਕੜੀ ਬਣ ਸਕਦੀ ਆ। ਡਫਲੀ ਹੋ ਗਈ, ਅਗਰ ਆਪਣੇ ਆਟਾ ਛਾਣਨ ਵਾਲੀ ਜਦ ਟੁੱਟ ਜਾਂਦੀ ਆ ਤੇ ਉਹਦੇ ਅਸੀਂ ਉਹ ਤੋਂ ਡਫਲੀ ਬਣਾ ਸਕਦੇ ਆ। ਤੇ ਇਸੇ ਰੱਸਾ ਬਣਿਆ ਚੁੰਨੀਆਂ ਤੋਂ, ਉਹਨੂੰ ਗੁੰਦ ਕੇ ਜਿਹੜਾ ਬੱਚੇ ਨੂੰ ਅਸੀਂ ਰੱਸਾ ਟੱਪਣ ਦੇ ਲਈ ਬਣਾਉਂਦੇ ਆ। ਤੇ ਬਹੁਤ ਚੀਜ਼ਾਂ ਨੇ ਜਿਹੜੀਆਂ ਅਸੀਂ ਬੱਚਿਆਂ ਨੂੰ ਐਕਟੀਵਿਟੀ ਕਰਵਾਉਂਦੇ ਆ ਤੇ ਹੱਥੀਂ ਬਣੀਆਂ ਚੀਜ਼ਾਂ ਨੇ, ਜਿਵੇਂ ਤੋਤਾ ਹੋ ਗਿਆ, ਉੱਨ ਦੇ ਨਾਲ, ਸਲਾਈਆਂ ਦੇ ਨਾਲ ਬਣਾਇਆ ਜਾਂਦਾ। ਪਰ ਅੱਜ ਕੱਲ੍ਹ ਜੇ ਮਾਵਾਂ ਦੇ ਕੋਲ ਟਾਈਮ ਨਹੀਂ ਹੈਗਾ, ਅਸੀਂ ਆਪਣੇ ਵੇਸਟ ਮਟੀਰੀਅਲ ਤੋਂ ਘਰ ਦੇ ਵਿੱਚ ਅਸੀਂ ਬਹੁਤ ਸੋਹਣੀਆਂ ਚੀਜ਼ਾਂ ਬਣਾ ਸਕਦੇ ਹਾਂ।
ਨੌਜਵਾਨ ਪੀੜ੍ਹੀ ਤੇ ਬੱਚਿਆਂ ਦੇ ਮਾਤਾ ਪਿਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਹੀ, ਮਾਤਾ ਪਿਤਾ ਨੂੰ ਤਾਂ ਪਹਿਲਾਂ ਖਾਸ ਕਰਕੇ ਮੈਸੇਜ ਲਾਉਂਦੇ ਹਾਂ, ਕਿਉਂਕਿ ਜਿਹੜੇ ਵੀ ਸਾਡੇ ਆਂਗਣਵਾੜੀ ਦੇ ਵਿੱਚ ਬੱਚੇ ਆਉਂਦੇ ਨੇ, ਉਹਨਾਂ ਨੂੰ ਬਾਹਰ ਦਾ ਖਾਣਾ ਬਿਲਕੁਲ ਬੰਦ ਕਰੋ। ਜਿਹੜੇ ਦੁਕਾਨਾਂ ਤੋਂ ਆਪਣੇ ਕੁਰਕੁਰੇ ਵਗੈਰਾ ਆਉਂਦੇ ਨੇ, ਇਦਾਂ ਦੀਆਂ ਚੀਜ਼ਾਂ ਅਸੀਂ ਬੱਚਿਆਂ ਨੂੰ ਦਿੰਦੇ ਹਾਂ, ਉਹ ਬਿਲਕੁਲ ਹੀ ਬੰਦ ਕਰੋ। ਬੱਚਿਆਂ ਨੂੰ ਫਰੂਟ ਦਿਓ, ਬੱਚਿਆਂ ਨੂੰ ਹੱਥੀਂ ਬਣਾ ਕੇ ਚੀਜ਼ਾਂ ਦਿਓ। ਬਹੁਤ ਕੁਛ ਆ ਜੋ ਅਸੀਂ ਬੱਚਿਆਂ ਨੂੰ ਹੱਥੀਂ ਬਣਾ ਕੇ ਦੇ ਸਕਦੇ ਹਾਂ, ਘਰਾਂ ਦੇ ਵਿੱਚ ਬਣਾ ਕੇ ਦੇ ਸਕਦੇ ਹਾਂ। ਬਾਹਰਲੀਆਂ ਚੀਜ਼ਾਂ ਬਿਲਕੁਲ ਵੀ ਨਹੀਂ ਖਾਣੀਆਂ ਚਾਹੀਦੀਆਂ, ਇਹ ਸਾਨੂੰ ਬਹੁਤ ਹੀ ਖਤਰਨਾਕ ਨੇ।
ਹਾਂਜੀ ਮੈਡਮ, ਕੀ ਨਾਮ ਹੈ?
ਮੇਰਾ ਨਾਮ ਅਨੀਤਾ ਕੁਮਾਰੀ ਹੈ, ਸੁਪਰਵਾਈਜ਼ਰ ਮਾਛੀਵਾੜਾ ਤੋਂ।
ਮੈਡਮ, ਪੋਸ਼ਣ ਮਾਹ ਸਮਾਪਤੀ ਸਮਾਰੋਹ ਦਿਵਸ 'ਚ ਪਹੁੰਚੇ ਅੱਜ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਅਸੀਂ ਪੋਸ਼ਣ ਮਾਹ ਦਿਵਸ 'ਤੇ ਪਹੁੰਚੇ ਹੋਏ ਹਾਂ। ਸਾਡੀ ਵਰਕਰ ਕੁਲਵੰਤ ਕੌਰ ਨੀਲੋ ਇਹ ਹਰ ਪ੍ਰੋਗਰਾਮ ਨੂੰ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਇਹਨਾਂ ਵਿੱਚ ਸਾਰੇ ਪ੍ਰੋਗਰਾਮ ਇਹਨਾਂ ਦੇ ਸੈਂਟਰ 'ਚ ਵੱਧ ਤੋਂ ਵੱਧ ਹੁੰਦੇ ਨੇ। ਇਹਦੇ ਵਿੱਚ ਅਸੀਂ ਜਿਹੜਾ ਪੋਸ਼ਣ ਮਾਹ ਦੀ ਸਮਾਪਤੀ ਕੀਤੀ ਹੈ ਕਿ ਦੱਸਣਾ ਸੀ ਬੱਚਿਆਂ ਨੂੰ ਵੀ ਹਰੀਆਂ ਸਬਜ਼ੀਆਂ ਜਾਂ ਦਾਲਾਂ ਜਾਂ ਬੱਚਿਆਂ ਨੂੰ ਜਿਹੜਾ ਬਾਹਰ ਦੀ ਖੁਰਾਕ ਨਾ ਦਿਓ, ਹਰੀਆਂ ਸਬਜ਼ੀਆਂ ਵਗੈਰਾ ਵੱਧ ਖਿਲਾਓ, ਘਰ ਦਾ ਖਾਣਾ ਖਿਲਾਓ ਵੱਧ ਤੇ ਬਾਜ਼ਾਰੀ ਚੀਜ਼ਾਂ ਤੋਂ ਦੂਰ ਰਹੋ ਆਪਣਾ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਨੂੰ ਇਹੀ ਕਹਿੰਦੇ ਆ ਵੀ ਆਪਣਾ ਤੁਸੀਂ ਵੱਧ ਚੜ੍ਹ ਕੇ ਪੜ੍ਹੋ ਲਿਖੋ, ਜ਼ਿਆਦਾ ਪੜ੍ਹਾਈ ਕਰੋ, ਹੋਰ ਕੋਈ ਨਸ਼ਿਆਂ ਤੋਂ ਦੂਰ ਰਹਿਣ ਬੱਚੇ, ਚੰਗੀਆਂ ਆਦਤਾਂ ਹੋਣ ਬੱਚਿਆਂ ਦੀ, ਜਿੰਮ ਵਗੈਰਾ ਜਾਓ, ਆਪਣਾ ਡਾਈਟ ਠੀਕ ਰੱਖੋ ਤੇ ਨਸ਼ਿਆਂ ਤੋਂ ਦੂਰ ਰਹਿਣ ਬੱਚੇ।
ਹਾਂਜੀ ਮੈਡਮ, ਕੀ ਨਾਮ ਹੈ?
ਮੈਂ ਮੰਜੂ ਭੰਡਾਰੀ, CDPO Machhiwara.
Madam, ਅੱਜ ਪੋਸ਼ਣ ਮਾਹ ਸਮਾਪਤੀ ਸਮਾਰੋਹ ਦਿਵਸ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਮਹੀਨੇ ਤੋਂ ਚੱਲ ਰਿਹਾ ਸੀ ਸਰ ਤੇ ਇਹ ਸਾਰੇ ਪੰਜਾਬ 'ਚ ਚੱਲ ਰਿਹਾ। ਹੁਣ ਅੱਜ ਇਹਦਾ ਸਮਾਪਤੀ ਸਮਾਰੋਹ ਹੈਗਾ ਮਾਛੀਵਾੜਾ ਦੇ 122 ਨੰਬਰ ਸੈਂਟਰ ਤੇ। ਵਰਕਰ ਹੈਗੀ ਹੈ ਆਪਣੀ ਕੁਲਵੰਤ ਕੌਰ ਨੀਲੋਂ ਦੇ ਸੈਂਟਰ 'ਤੇ ਹੋਇਆ ਅੱਜ।
ਤੇ ਲੇਡੀਜ਼ ਨੂੰ ਦੱਸਿਆ ਗਿਆ ਕਿਸ ਤਰ੍ਹਾਂ ਜਿਹੜਾ ਹੈ ਕਿਹੜਾ ਪੋਸ਼ਣ ਬੱਚਿਆਂ ਨੂੰ ਦੇਣਾ ਚਾਹੀਦਾ, ਕਿਹੜੀ ਖੁਰਾਕ ਦੇਣੀ ਚਾਹੀਦੀ ਹੈ। ਪ੍ਰੈਗਨੈਂਸੀ ਤੋਂ ਲੈ ਕੇ ਜਿਵੇਂ ਬੱਚਾ ਬੜਾ ਹੁੰਦਾ ਹੈ, ਕਦੋਂ ਉਹਨਾਂ ਨੂੰ ਆਪਣੀ ਖੁਰਾਕ ਦੇਣੀ ਹੈ, ਕੀ ਖਿਲਾਉਣਾ ਬੱਚੇ ਨੂੰ, ਤੇ ਡਾਕਟਰੀ ਸਹਾਇਤਾ ਜਿਹੜੀ ਹੈ ਸਿਹਤ ਵਿਭਾਗ ਦੇ ਕਦੋਂ ਜਾਣਾ ਹੈ ਤੇ ਕਿਸ ਤਰ੍ਹਾਂ, ਉਹਦੇ ਬਾਰੇ ਸਾਰਾ ਕੁਝ ਦੱਸਿਆ ਗਿਆ। ਤੇ ਆਪਣੀ ਮਹਿਕਮੇ ਦੀਆਂ ਸਕੀਮਾਂ ਨੇ, ਜਿਵੇਂ PMMVY scheme ਹੈ ਤੇ ਪੈਨਸ਼ਨ ਸਕੀਮ ਹੈ ਤੇ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਹੈ, ਤੇ ਉਹਦੇ ਬਾਰੇ ਸਾਰਾ ਕੁਝ ਗੱਲਬਾਤ ਦੱਸੀ ਗਈ ਲੇਡੀਜ਼ ਨੂੰ।
ਮੈਡਮ, ਜਿੱਦਾਂ ਗਰਭਵਤੀ ਔਰਤਾਂ ਨੂੰ ਲੈ ਕੇ ਜਿਹੜੀਆਂ ਸਕੀਮਾਂ ਚੱਲ ਰਹੀਆਂ, ਉਹਦੇ ਬਾਰੇ ਥੋੜਾ ਦੱਸੋਗੇ?
ਹਾਂਜੀ, PMMVY scheme ਹੈ। ਜੇ ਪਹਿਲਾ ਬੱਚਾ ਹੁੰਦਾ ਹੈ ਤਾਂ ਰਜਿਸਟ੍ਰੇਸ਼ਨ ਕਰਾਉਣੀ ਹੁੰਦੀ ਹੈ ਆਂਗਣਵਾੜੀ ਵਰਕਰ ਦੇ ਕੋਲ ਸੈਂਟਰ ਦੇ ਵਿੱਚ, ਤੇ ਉਹ ਤੋਂ ਬਾਅਦ ਫਿਰ ਰਜਿਸਟ੍ਰੇਸ਼ਨ ਤੋਂ ਬਾਅਦ 1000 ਰੁਪਇਆ ਆਉਂਦਾ ਇਹਨਾਂ ਦੇ ਅਕਾਊਂਟਾਂ 'ਚ ਆਉਂਦਾ ਹੈ। ਤੇ ਫਿਰ ਆਪਣਾ ਜਦੋਂ ਟੀਕੇ ਵਗੈਰਾ ਲੱਗਦੇ ਨੇ ਪ੍ਰੈਗਨੈਂਟ ਔਰਤ ਦੇ, ਉਹ ਤੋਂ ਬਾਅਦ ਫਿਰ 2000, ਫਿਰ ਬੱਚੇ ਦੇ ਜਦੋਂ ਟੀਕਾ ਲੱਗਦਾ ਹੈ, ਫਿਰ 2000 ਰੁਪਇਆ ਇਹਨਾਂ ਦੇ ਅਕਾਊਂਟਾਂ 'ਚ ਆਉਂਦਾ ਹੈ ਲੇਡੀਜ਼ ਦੇ। ਤੇ ਇਸੇ ਤਰ੍ਹਾਂ ਜਿਹੜਾ ਹੈ ਦੂਜਾ ਬੱਚਾ ਲੜਕੀ ਹੁੰਦੀ ਹੈ ਤਾਂ ਇਹੀ ਲੜਕੀ ਵਾਸਤੇ ਵੀ, ਦੂਸਰੀ ਲੜਕੀ ਜੇ ਹੁੰਦੀ ਹੈ ਤਾਂ ਇਹੀ ਪੈਸਾ ਦੁਬਾਰਾ ਉਹਨਾਂ ਕੋਲ ਜਾਂਦਾ। PMMVY scheme ਕਹਿੰਦੇ, ਪ੍ਰਧਾਨ ਮੰਤਰੀ ਮਾਤਰੂ ਵੰਦਨਾ ਯੋਜਨਾ, ਤੇ ਇਸ ਤਰ੍ਹਾਂ ਇਹ।
ਮੈਡਮ, ਪੋਸ਼ਣ ਮਾਹ ਦਿਵਸ ਦੇ ਜਿਹੜੇ ਬੱਚਿਆਂ ਨੂੰ ਪੋਸ਼ਣ ਦੇ ਵਿੱਚ ਕੀ ਕੀ ਦਿੱਤਾ ਜਾਂਦਾ ਹੈ, ਜਿਹੜਾ ਬੱਚਿਆਂ ਨੂੰ ਡੇਲੀ ਰੂਟੀਨ 'ਚ ਜਾਂ ਮਹੀਨੇ ਬਾਅਦ ਬੱਚਿਆਂ ਦੇ ਘਰੇ ਕੀ ਕੀ ਪਹੁੰਚਾਇਆ ਜਾਂਦਾ ਹੈ?
ਹਾਂਜੀ, ਇਹ ਹੈਗਾ ਜੀ ਆਪਣਾ ਸਰਕਾਰ ਵੱਲੋਂ ਆਉਂਦਾ ਹੈ, ਪੰਜਾਬ ਸਰਕਾਰ ਵੱਲੋਂ ਸਾਡੇ ਕੋਲ ਮਿੱਠਾ ਦਲੀਆ ਆਉਂਦਾ ਜੀ, ਤੇ ਰੋਸਟਡ ਹੁੰਦਾ ਹੈ, ਉਹਦੇ 'ਚ ਚੀਨੀ ਵੀ ਮਿਲੀ ਹੁੰਦੀ ਹੈ ਤੇ ਬਹੁਤ ਘੱਟ ਟਾਈਮ 'ਚ ਪੱਕ ਜਾਂਦਾ ਹੈ, ਰੋਸਟਡ ਹੁੰਦਾ ਹੈ। ਤੇ ਇਸ ਤੋਂ ਬਿਨਾਂ ਨਮਕੀਨ ਦਲੀਆ ਹੈ, ਉਹਦੇ 'ਚ ਵੀ ਮਤਲਬ ਮਸਾਲਾ ਵਗੈਰਾ, ਨਮਕ, ਹਲਦੀ ਵਗੈਰਾ ਬੱਚਿਆਂ ਦੇ ਜਿਸ ਤਰ੍ਹਾਂ ਜਿੰਨਾ ਕੁ ਉਹ ਖਾ ਸਕਦੇ ਨੇ ਉਸ ਹਿਸਾਬ ਨਾਲ ਸਾਰਾ ਪਾਇਆ ਹੁੰਦਾ ਉਹਦੇ 'ਚ। ਤੇ ਨਮਕੀਨ ਦਲੀਆ ਤੇ ਨਮਕੀਨ ਖਿਚੜੀ। ਤੇ ਇਸ ਤੋਂ ਇਲਾਵਾ ਇੱਕ ਮੁਰਮਰੇ ਆਉਂਦੇ ਨੇ, ਜਿਵੇਂ ਬੱਚੇ ਕੁਰਕਰਿਆਂ ਦੇ ਸਿਮਿਲਰ ਟੇਸਟ ਹੁੰਦਾ ਉਹਦਾ, ਤੇ ਉਹ ਵੀ ਮੁਰਮਰੇ ਆਉਂਦੇ ਨੇ, ਉਹਨਾਂ ਨੂੰ ਮੁਰਮਰੇ ਕਿਹਾ ਜਾਂਦਾ ਹੈ। ਇਹ ਵੀ ਪੰਜਾਬ ਸਰਕਾਰ ਵੱਲੋਂ ਇਹ ਚਾਰ ਚੀਜ਼ਾਂ ਆਉਂਦੀਆਂ ਨੇ।
ਨੌਜਵਾਨ ਪੀੜ੍ਹੀ ਤੇ ਬੱਚਿਆਂ ਦੇ ਮਾਤਾ ਪਿਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਨੌਜਵਾਨ ਪੀੜ੍ਹੀ ਤੇ ਬੱਚਿਆਂ ਦੇ ਮਾਤਾ ਪਿਤਾ ਨੂੰ ਇਹੀ ਮੈਸੇਜ ਦੇ ਰਹੇ ਹਾਂ, ਦੇਣਾ ਚਾਹੁੰਦੇ ਹਾਂ ਵੀ ਅੱਛਾ ਖਾਣਾ ਦਿਓ ਬੱਚਿਆਂ ਨੂੰ, ਘਰ ਦਾ ਖਾਣਾ ਦਿਓ, ਜਿਹੜੇ ਜੰਕ ਫੂਡ ਆ ਉਹ ਬੰਦ ਕੀਤੇ ਜਾਣ, ਫਾਸਟ ਫੂਡ ਬੰਦ ਕੀਤਾ ਜਾਵੇ। ਘਰ 'ਚ ਜੋ ਮਾਂ ਸਫਾਈ ਦੇ ਨਾਲ ਜੋ ਬਣਾਉਂਦੀ ਹੈ ਉਹ ਬੱਚਿਆਂ ਨੂੰ ਦਿੱਤਾ ਜਾਵੇ। ਛੋਟੇ ਬੱਚਿਆਂ ਤੋਂ ਲੈ ਕੇ ਜਵਾਨ ਬੱਚੇ ਨੇ ਉਹਨਾਂ ਤੱਕ ਸਾਫ਼ ਸੁਥਰਾ ਭੋਜਨ, ਘਰ ਦਾ ਭੋਜਨ ਦਿੱਤਾ ਜਾਵੇ ਇਹਨਾਂ ਨੂੰ। ਤੇ ਪੋਸਟ ਗ੍ਰੈਜੂਏਸ਼ਨ ਤੇ ਜਾਂ ਗ੍ਰੈਜੂਏਟ ਹੋਵੇ ਬੱਚਾ ਘੱਟੋ ਘੱਟ, ਤੇ ਜਿਹੜਾ ਵਿਆਹ ਦੀ ਉਮਰ ਹੈ ਤੇ ਉਹ ਜਿੰਨਾ ਬੱਚਾ ਆਪਣੇ ਪੈਰਾਂ ਤੇ ਖੜਾ ਹੋ ਜਾਂਦਾ ਹੈ, ਤੇ ਉਸ ਤੋਂ ਬਾਅਦ ਹੀ ਉਹਨਾਂ ਦਾ ਵਿਆਹ ਕਰਾਉਣਾ ਚਾਹੀਦਾ, ਮਾਂ ਬਾਪ ਨੂੰ ਕਰਨਾ ਚਾਹੀਦਾ।